ਸਤਿ ਸ਼੍ਰੀ ਅਕਾਲ, Punjabi corner collection ਦੇ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਸਾਰੇ ਚੜ੍ਹਦੀ ਕਲਾ ਵਿੱਚ ਆਸ ਕਰਦੇ ਹਾਂ ਕਿ ਸਾਰੀਆਂ ਭੈਣਾਂ ਠੀਕ ਠਾਕ ਹੋਣਗੀਆਂ। ਠੀਕ ਹੈ ਜੀ, ਅਸੀਂ ਤੁਹਾਡੇ ਲਈ ਸਮਰ ਕਲੈਕਸ਼ਨ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਵੀ ਬਹੁਤ ਸੋਹਣੇ ਪੀਸ ਲੈ ਕੇ ਆਏ ਹਾਂ। ਜਿਵੇਂ ਵੀ ਕਿਸੇ ਭੈਣ ਵੀਰ ਭੈਣ ਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਨਾਲ ਕੰਟੈਕਟ ਕਰਕੇ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਆ, ਸਾਨੂੰ ਆਰਡਰ ਦੇ ਸਕਦੇ ਹੋ। ਬਹੁਤ ਸੋਹਣੇ ਸੋਹਣੇ ਪੀਸ ਰਹਿਣਗੇ ਅੱਜ ਦੇ। ਪਹਿਲਾਂ ਵੀ ਬਹੁਤ ਸੋਹਣੇ ਸੋਹਣੇ ਸਾਨੂੰ ਪੀਸ ਪਿਛਲੀ ਵੀਡੀਓ ਦੇ ਵਿੱਚ ਦਿਖਾਏ ਸੀ ਵਿਦਆਊਟ ਦੁਪੱਟਾ, ਵਿਦ ਦੁਪੱਟਾ। ਅੱਜ ਵੀ ਇਸ ਤਰ੍ਹਾਂ ਦੇ ਪੀਸ ਹੋਣਗੇ, ਵਿਦ ਦੁਪੱਟਾ ਵੀ ਹੋਣਗੇ ਤੇ ਵਿਦਆਊਟ ਦੁਪੱਟਾ ਵੀ ਹੋਣਗੇ। ਠੀਕ ਹੈ ਜੀ, ਇਸ ਤਰ੍ਹਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਇਹੋ ਜਿਹੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਤੁਹਾਡੇ ਦੋਸਤਾਂ ਕੋਲ, ਤੁਹਾਡੀਆਂ ਭੈਣਾਂ ਕੋਲ ਪਹੁੰਚਣ ਤੇ ਉਹ ਵੀ ਸਾਡੇ ਕੋਲੋਂ ਬਾਈ ਕਰ ਸਕਦੇ ਆ। ਤੇ ਇੱਕ ਛੋਟੀ ਜਿਹੀ ਬੇਨਤੀ ਹੋਰ ਭੈਣਾਂ ਨੂੰ ਹੈ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਤਾਂ ਜੋ ਸਾਡਾ ਵੀ ਹੌਸਲਾ ਬਣਿਆ ਰਹੇ, ਤੁਸੀਂ ਵੀ ਸੋਹਣੇ ਸੋਹਣੇ ਸੂਟ ਬਾਏ ਕਰ ਸਕੋ। ਠੀਕ ਹੈ ਜੀ, ਘੱਟ ਰੇਟ ਦੇ ਵਿੱਚ ਤੁਹਾਨੂੰ ਵੀ ਸੂਟ ਮਿਲਦੇ ਰਹਿਣ। ਤੇ ਅੱਜ ਦੀ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਜਿਹੜਾ ਪਹਿਲਾ ਸੂਟ ਆਪਣਾ, ਉਹ ਵਿਦ ਦੁਪੱਟਾ ਸੂਟ ਰਹੇਗਾ ਮਸਟਰਡ ਸ਼ੇਡ ਦੇ ਵਿੱਚ, ਗਲੇ ਵਰਕ ਦੇ ਨਾਲ ਹੈ ਇਹ, ਪਿਓਰ ਕਾਟਨ ਦੇ ਵਿੱਚ, ਪਿਓਰ ਕਾਟਨ ਦੇ ਵਿੱਚ ਇਹਦਾ ਗਲਾ ਬਣਿਆ ਰਹੂਗਾ। ਇਹਦੇ ਵਿੱਚ ਸਤਾਰੀ ਵਰਕ ਹੈ, ਥ੍ਰੈਡ ਦੇ ਨਾਲ ਸਤਾਰੀ ਦਿੱਤੀ ਹੋਈ ਹੈ। ਇਹ ਇਹਦਾ ਗੋਲ ਗਲਾ ਬਣਿਆ ਹੋਇਆ, ਪਿਓਰ ਕਾਟਨ ਦੇ ਵਿੱਚ, ਬਹੁਤ ਸੋਹਣੀ ਕਾਟਨ ਹੈ ਇਹਦੀ। ਇਹਦੇ ਵਿੱਚ ਘੇਰੇ ਤੇ ਲੈਂਥ ਦਾ ਕੋਈ ਇਸ਼ੂ ਨਹੀਂ, ਤੁਸੀਂ ਕਿੰਨਾ ਵੀ ਘੇਰਾ ਤਿਆਰ ਕਰ ਸਕਦੇ ਹੋ, ਕਿਉਂਕਿ ਇਹਦੇ ਵਿੱਚ ਘੇਰੇ ਦਾ ਕੋਈ ਵਰਕ ਨਹੀਂ ਦਿੱਤਾ ਹੋਇਆ ਤੇ ਨਾ ਇਹਦੇ ਵਿੱਚ ਕੋਈ ਲੈਸ਼ਿਜ਼ ਹੈ ਜਿਹੜੀ, ਕੋਈ ਆਪਾਂ ਨੂੰ ਲੈਂਥ ਦੀ ਕੋਈ ਦਿੱਕਤ ਨਹੀਂ ਹੈ। ਤੁਸੀਂ ਆਪਦੇ ਹਿਸਾਬ ਨਾਲ ਕਿੰਨੀ ਵੀ ਲੈਂਥ ਰੱਖ ਸਕਦੇ ਹੋ। ਤੇ ਜਿਹੜਾ ਕੱਪੜਾ ਰਹਿਣ ਵਾਲਾ ਬਹੁਤ ਸੋਹਣਾ ਪਿਓਰ ਕਾਟਨ ਦੇ ਵਿੱਚ ਰਹਿਣ ਵਾਲਾ ਹੈ। ਕਲਰ ਇਹਦਾ ਮਸਟਰਡ ਸ਼ੇਡ, ਮਸਟਰਡ ਸ਼ੇਡ ਦੇ ਵਿੱਚ ਇਹਦੇ ਨਾਲ ਬਾਟਮ ਰਹਿਣ ਵਾਲੀ ਹੈ। ਬਾਟਮ ਵੀ ਬਹੁਤ ਪਿਆਰੀ ਇਹਦੇ ਵਿੱਚ ਰਹਿਣ ਵਾਲੀ ਹੈ। ਠੀਕ ਹੈ, ਇਹਦੇ ਨਾਲ ਦੁਪੱਟਾ, ਕਾਟਨ ਦਾ ਦੁਪੱਟਾ ਇਹਦੇ ਨਾਲ ਰਹੂਗਾ। ਬਿਲਕੁਲ ਜੈਨੂਅਨ ਪ੍ਰਾਈਸ ਦੇ ਵਿੱਚ, ਥੋੜ੍ਹੇ ਜਿਹੇ ਰੇਟ, ਥੋੜ੍ਹੇ ਜਿਹੇ ਮਾਰਜਨ ਨਾਲ ਅਸੀਂ ਤੁਹਾਨੂੰ ਸੂਟ ਪ੍ਰੋਵਾਈਡ ਕਰਦੇ ਹਾਂ। ਤੇ ਭੈਣਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਜੋ ਸਾਰਿਆਂ ਕੋਲ ਪਹੁੰਚ ਜਾਵੇ ਤੇ ਸੋਹਣੇ ਸੋਹਣੇ ਪ੍ਰਾਈਜ਼ ਦੇ ਵਿੱਚ, ਮਿੱਠੇ ਮਿੱਠੇ ਪ੍ਰਾਈਜ਼ ਦੇ ਵਿੱਚ ਤੁਹਾਨੂੰ ਸੋਹਣੇ ਸੋਹਣੇ ਸੂਟ ਮਿਲ ਜਾਣ। ਇਹਦੇ ਨਾਲ ਦੁਪੱਟਾ ਦੇਖੋ, ਬਿਲਕੁਲ ਸੌਫਟ ਕਾਟਨ ਦਾ ਦੁਪੱਟਾ ਜਿਹੜਾ ਗਰਮੀਆਂ ਦੇ ਵਿੱਚ ਵੀਅਰ ਕਰਨ ਲਈ ਬਹੁਤ ਵਧੀਆ ਹੁੰਦਾ ਹੈਗਾ। ਤੁਹਾਨੂੰ ਅਲੱਗ ਤੋਂ ਦੁਪੱਟਾ ਲੈਣ ਦੀ ਜ਼ਰੂਰਤ ਨਹੀਂ ਹੈਗੀ। ਜਿਸ ਤਰ੍ਹਾਂ ਭੈਣਾਂ ਨੂੰ ਅਲੱਗ ਤੋਂ ਦੁਪੱਟਾ ਗਰਮੀਆਂ ਦੇ ਵਿੱਚ ਲੈਣਾ ਪੈਂਦਾ ਹੈਗਾ, ਇਹ ਕਾਟਨ ਦਾ ਦੁਪੱਟਾ ਤੁਸੀਂ ਉਸ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਇਹਦਾ ਪ੍ਰਾਈਜ਼ ਬਹੁਤ ਮਿੱਠਾ ਪ੍ਰਾਈਜ਼ ਹੈ ਕਾਟਨ ਦੇ ਸੂਟ ਦੇ ਵਿੱਚ 450। ਦੇਖੋ, 450 ਦੇ ਵਿੱਚ ਐਡਾ ਸੋਹਣਾ ਸੂਟ ਸ਼ਿਪਿੰਗ ਫ੍ਰੀ ਦੇ ਨਾਲ ਤੁਹਾਨੂੰ ਅਸੀਂ ਦੇ ਦੇ ਰਹੇ ਹਾਂ। ਘਰੇ ਬੈਠੇ ਤੁਸੀਂ ਸਕਰੀਨਸ਼ਾਟ ਲਓ, ਆਰਡਰ ਕਰ ਦਿਓ ਤੇ ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ 450 ਦੇ ਵਿੱਚ, ਸਿਰਫ 450 ਦੇ ਵਿੱਚ ਐਡਾ ਸੋਹਣਾ ਸੂਟ। ਠੀਕ ਹੈ ਜੀ, ਇਹ ਸੀ ਆਪਣਾ ਪਹਿਲਾ ਸੂਟ। ਅਗਲਾ ਸੂਟ ਆਪਾਂ ਦਿਖਾਉਣ ਜਾ ਰਹੇ ਹਾਂ ਜਿਹੜਾ ਉਹ ਲਵੈਂਡਰ ਸ਼ੇਡ ਦੇ ਵਿੱਚ। ਇਹ ਦੇਖੋ ਕਿੰਨੇ ਸੋਹਣੇ ਗਲੇ ਵਰਕ ਦੇ ਨਾਲ, ਇਹਦੇ ਨਾਲ ਸਿੱਪੀ ਦਾ ਵਰਕ ਹੋਇਆ ਵਾ ਤੇ ਨਾਲ ਇਹਦੇ ਨਾਲ ਐਂਕਰ ਦਾ। ਅੱਜ ਕੱਲ੍ਹ ਜਿਹੜਾ ਐਂਕਰ ਦਾ ਵਰਕ ਆ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ। ਬਣ ਕੇ ਗਲਾ ਬਹੁਤ ਸੋਹਣਾ ਤਿਆਰ ਹੋਊਗਾ ਇਹ। ਬਿਲਕੁਲ ਲਾਈਟ ਲਾਈਟ ਵਰਕ ਦੇ ਨਾਲ ਤੇ ਲਾਈਟ ਕਾਟਨ, ਬਹੁਤ ਸੋਹਣੀ ਕਾਟਨ ਦੇ ਨਾਲ ਸੂਟ ਤੁਹਾਡੇ ਲਈ ਲੈ ਕੇ ਆਏ ਆ ਅੱਜ ਲਵੈਂਡਰ ਸ਼ੇਡ ਦੇ ਵਿੱਚ। ਲਵੈਂਡਰ ਸ਼ੇਡ ਜਿਹੜਾ 2-3 ਸਾਲਾਂ ਤੋਂ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇਹ ਕਲਰ। ਬੜਾ ਹੀ ਸੋਹਣਾ ਇਹਦਾ ਗਲਾ ਤਿਆਰ ਹੋਊਗਾ। ਬੈਕ ਸਾਈਡ ਹੈ ਇਹਦੀ ਇਦਾਂ ਸਿੰਪਲ ਰਹੇਗੀ। ਲੈਂਥ ਵੀ ਤੁਸੀਂ, ਲੈਂਥ ਦਾ ਫਿਰ ਕੋਈ ਇਹਦੇ ਵਿੱਚ ਇਸ਼ੂ ਨਹੀਂ, ਕਿੰਨਾ ਵੀ ਲੈਂਥ ਤੁਸੀਂ ਤਿਆਰ ਕਰ ਸਕਦੇ ਹੋ। ਇਹਦੇ ਨਾਲ ਬਾਟਮ ਰਹਿਣ ਵਾਲੀ ਹੈ। ਇਹ ਬਾਟਮ ਇਹਦੇ ਨਾਲ ਕਾਟਨ ਦੀ, ਪਿਓਰ ਕਾਟਨ ਦੀ, ਕਾਟਨ ਦਾ ਹੀ ਇਹਦੇ ਨਾਲ ਦੁਪੱਟਾ ਹੈ, ਕਾਟਨ ਦਾ ਦੁਪੱਟਾ ਇਹਦੇ ਨਾਲ। ਦੇਖੋ, ਜਿਹੜੇ ਆਪਾਂ ਗਰਮੀਆਂ ਦੇ ਵਿੱਚ ਵੀਅਰ ਕਰਦੇ ਆ ਸੂਟ, ਉਹ ਇਦਾਂ ਦੇ ਲਾਈਟ ਲਾਈਟ ਹੀ ਵਧੀਆ ਲੱਗਦੇ ਆ। ਜੇ ਥੋੜ੍ਹੇ ਜਿਹੇ ਹੈਵੀ ਜਾਂ ਕੋਈ ਕਢਾਈਆਂ ਵਾਲੇ ਤਾਂ ਹਨਾ ਚੰਗੇ ਵੀ ਨਹੀਂ ਲੱਗਦੇਗੇ। ਇਹਦੇ ਨਾਲ ਕਾਟਨ ਦਾ ਦੁਪੱਟਾ, ਜਿਹੜਾ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਜਾਂ ਤਾਂ ਕਾਟਨ ਦਾ ਦੁਪੱਟਾ ਚੱਲ ਰਿਹਾ ਤੇ ਜਾਂ ਫਿਰ ਮਸਲੀਨ ਦਾ ਦੁਪੱਟਾ। ਕਾਟਨ ਦਾ ਦੁਪੱਟਾ, ਇਹਦੇ ਬਾਟਮ, ਇਹ ਇਹਦੇ ਇਹ ਵਰਕ ਹੈ। ਤੇ ਜੇ ਇਹਦੇ ਆਪਾਂ ਪ੍ਰਾਈਜ਼ ਦੀ ਗੱਲ ਕਰੀਏ ਤਾਂ 600, 600 ਪ੍ਰਾਈਜ਼ ਦੇ ਨਾਲ ਸ਼ਿਪਿੰਗ ਫ੍ਰੀ ਦੇ ਨਾਲ ਭੈਣਾਂ ਨੂੰ ਸੋਹਣੇ ਸੋਹਣੇ ਸੂਟ ਦੇ ਰਹੇ ਹਾਂ। ਇਹ ਸੀ ਆਪਣਾ ਸੈਕਿੰਡ ਸੂਟ। ਹੁਣ ਆਪਾਂ ਅਗਲਾ ਸੂਟ ਦਿਖਾਉਣ ਜਾ ਰਹੇ ਹਾਂ ਪੈਰਟ ਸ਼ੇਡ ਦੇ ਵਿੱਚ। ਪੈਰਟ ਸ਼ੇਡ ਦੇ ਵਿੱਚ ਅਗਲਾ ਸੂਟ।
ਵੀ ਗਲੇ ਦੇ ਨਾਲ, ਵੀ ਗਲੇ ਦੇ ਨਾਲ, ਜਿਹੜਾ ਕਿ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਹੈ ਬਹੁਤ ਜ਼ਿਆਦਾ, ਵੀ ਸ਼ੇਪ ਦੇ ਵਿੱਚ, ਸਤਾਰੀ ਵਰਕ ਥ੍ਰੈਡ ਦੇ ਨਾਲ। ਠੀਕ ਹੈ ਜੀ, ਕਿੰਨਾ ਸੋਹਣਾ ਪ੍ਰਿੰਟ ਹੈ। ਇਹਦੇ ਨਾਲ ਬਾਟਮ ਰਹਿਣ ਵਾਲੀ ਹੈ, ਬਹੁਤ ਹੀ ਪਿਆਰੀ ਬਾਟਮ ਤੇ ਬਹੁਤ ਸੌਫਟ ਕੱਪੜਾ ਕਹਿ ਸਕਦੇ ਆਪਾਂ, ਬਹੁਤ ਪਿਆਰੀ ਬਾਟਮ। ਇਹ ਇਹਦੇ ਨਾਲ ਦੁਪੱਟਾ, ਕਾਟਨ ਦਾ ਦੁਪੱਟਾ। ਦੇਖੋ ਡਿਜ਼ਾਈਨਰ ਦੁਪੱਟਾ, ਕਿੰਨਾ ਸੋਹਣਾ ਦੁਪੱਟਾ ਹੈ। ਦੁਪੱਟੇ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਬਣੀ ਹੋਈ ਹੈ, ਪੈਰਟ ਕਲਰ ਦੇ ਵਿੱਚ। ਇਹ ਸੂਟ ਦਾ ਵੀ ਪ੍ਰਾਈਜ਼ 600 ਰਹੇਗਾ, 600 ਪ੍ਰਾਈਜ਼, ਬਿਲਕੁਲ ਜੈਨੂਅਨ ਮਿੱਠੇ ਜਿਹੇ ਪ੍ਰਾਈਜ਼ ਦੇ ਵਿੱਚ। ਜਿਹੜੇ ਅਗਲੇ ਸੂਟ ਆਪਣੇ ਕੋਲ ਰਹਿਣ ਵਾਲੇ ਉਹ ਵਿਦਆਊਟ ਦੁਪੱਟਾ, ਵਿਦਆਊਟ ਦੁਪੱਟਾ ਸੂਟ ਰਹਿਣਗੇ, ਪੋਟ ਕਾਟਨ ਦੇ ਵਿੱਚ। ਬਹੁਤ ਪਿਆਰੀ ਪ੍ਰਿੰਟਿੰਗ ਰਹਿਣ ਵਾਲੀ ਹੈ ਸਾਰੇ ਸੂਟਾਂ ਦੀ, ਬਹੁਤ ਪਿਆਰੀ ਪ੍ਰਿੰਟਿੰਗ। ਦੇਖੋ ਕਿੰਨਾ ਸੌਫਟ ਕੱਪੜਾ ਹੈ, ਬਹੁਤ ਸੌਫਟ ਕੱਪੜਾ ਰਹਿਣ ਵਾਲਾ, ਪਿਆਰੀ ਪ੍ਰਿੰਟਿੰਗ ਦੇ ਨਾਲ। ਪ੍ਰਿੰਟਡ ਸ਼ਰਟ ਤੇ ਇਹਦੇ ਨਾਲ ਪਲੇਨ ਪਲੇਨ ਬਾਟਮ ਰਹੂਗੀ ਪਿੰਕ ਸ਼ੇਡ ਦੀ। ਇਹ ਮੈਚਿੰਗ ਸੂਟ ਰਹਿਣ ਵਾਲਾ ਹੈ। ਪਿਛਲੀ ਵੀਡੀਓ ਦੇ ਵਿੱਚ ਵੀ ਇਹਦੇ ਨਾਲ ਦੇ ਸੂਟ ਦਿਖਾਏ ਸੀਗੇ। ਠੀਕ ਹੈ, ਇਹ ਪ੍ਰਿੰਟ ਅਲੱਗ ਹੋਊਗਾ। 500 ਦੇ ਨਾਲ, 500 ਪ੍ਰਾਈਸ ਹੈ ਸੂਟ ਦਾ, ਸ਼ਿਪਿੰਗ ਫ੍ਰੀ ਰਹੂਗੀ। ਠੀਕ ਹੈ ਜੀ, ਅਗਲਾ ਸੂਟ ਰਹਿਣ ਵਾਲਾ ਜਿਹੜਾ ਕਰੀਮ ਬੇਸ ਦੇ ਨਾਲ,
Off white,
ਇਹਦੀ ਵੀ ਪ੍ਰਿੰਟਿੰਗ ਬਹੁਤ ਸੋਹਣੀ।
off white.
Off white ਆ ਰਿਹਾ, ਬਸ ਆਫ ਵਾਈਟ। ਜਿਹੜਾ ਇਹਦਾ ਪ੍ਰਿੰਟ ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ, ਰਸਟ ਕਲਰ ਦੀ ਇਹਦੇ ਨਾਲ ਬਾਟਮ, ਰਸਟ ਕਲਰ ਦੀ ਬਾਟਮ ਆਏਗੀ ਇਹਦੇ ਨਾਲ। ਇਹਦਾ ਵੀ ਪ੍ਰਾਈਜ਼ 500, 500 ਪ੍ਰਾਈਜ਼। ਬੜਾ ਹੀ ਪਿਆਰਾ ਪੀਸ ਹੈ 500 ਦੇ ਵਿੱਚ। ਅਗਲਾ ਸੂਟ ਆਪਣੇ ਕੋਲ ਚੈੱਕ ਪ੍ਰਿੰਟ ਦੇ ਨਾਲ, ਚੈੱਕ ਪ੍ਰਿੰਟ ਦੇ ਵਿੱਚ ਬਹੁਤ ਪਿਆਰਾ ਪੀਸ ਹੈ ਇਹ ਵੀ।
ਬੜੀ ਸੋਹਣੀ ਚਿੱਕ ਬਣੀ ਵੀ ਹੈ ਇਹਦੇ। ਬੜਾ ਹੀ ਸੌਫਟ, ਬੜਾ ਮੱਖਣ ਮਲਾਈ ਵਰਗਾ ਕੱਪੜਾ, ਗਰਮੀਆਂ ਵਿੱਚ ਵੀਅਰ ਕਰਨ ਲਈ ਬਹੁਤ ਸੋਹਣਾ। ਇਹਦੇ ਨਾਲ ਬਾਟਮ ਹੈ ਵਾਲੀ, ਠੀਕ ਹੈ ਜੀ। ਇਹ ਸੀ ਆਪਣੇ ਅੱਜ ਦੇ ਸੋਹਣੇ ਸੋਹਣੇ ਸੂਟ। ਇਸ ਵਿੱਚ ਇਹਨਾਂ ਸੂਟਾਂ ਵਿੱਚੋਂ ਕਿਸੇ ਵੀ ਵੀਰ ਭੈਣ ਨੂੰ ਕੋਈ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ, ਸਾਡੇ ਤੋਂ ਬਾਈ ਕਰ ਸਕਦੇ ਆ ਤੁਸੀਂ, ਠੀਕ ਹੈ ਜੀ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲਦਾ ਰਹੇ, ਠੀਕ ਹੈ ਜੀ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਧੰਨਵਾਦ।